ਵਿਰੋਧੀ ਧਿਰ ਜਿਹੜੀ ਹੁੰਦੀ ਆ, ਵਿਪਕਸ਼ ਨੇ ਇਲਜ਼ਾਮ ਲਾਉਣੇ ਹੀ ਹੁੰਦੇ ਆ, ਉਹਨਾਂ ਕੋਲੇ ਹੋਰ ਕੁਝ ਨਹੀਂ ਆ, ਇਹੀ ਇਲਜ਼ਾਮ ਆ। ਹੁਣ ਮੈਨੂੰ ਤੁਸੀਂ ਦੱਸੋ ਕਿ ਜੇਕਰ ਕੋਈ ਇੱਕ ਬੰਦਾ ਸਰਪੰਚੀ ਦੀ ਚੋਣ ਹਾਰ ਗਿਆ, ਉਹ ਦੁਬਾਰਾ ਸਰਪੰਚੀ ਦੀ ਚੋਣ ਨਹੀਂ ਲੜ ਸਕਦਾ? ਉਹ ਬਲਾਕ ਸੰਮਤੀ ਦੀ, ਜ਼ਿਲ੍ਹਾ ਪ੍ਰੀਸ਼ਦ ਦੀ, MLA ਦੀ, MP ਦੀ ਕੋਈ ਵੀ ਚੋਣ ਲੜ ਸਕਦਾ। ਇਹ ਤਾਂ ਨਹੀਂ ਹੁੰਦਾ ਕਿ ਬੰਦਾ ਇੱਕ ਚੋਣ ਲੂਜ਼ ਹੋ ਗਿਆ, ਦੂਜੀ ਚੋਣ ਨਹੀਂ ਲੜ ਸਕਦਾ। ਇਸੇ ਤਰ੍ਹਾਂ ਜੇ ਸਾਡੀ ਇਹ ਚੋਣ ਲੂਜ਼ ਹੋ ਗਈ ਸੀ, ਇੱਥੇ ਬਹੁਮਤ ਨਹੀਂ ਮਿਲਿਆ ਸੀਗਾ, ਜਿੱਤ ਨਹੀਂ ਮਿਲੀ ਸੀ, ਤਾਂ ਜਿਹੜੀ ਦੂਜੀ ਇਲੈਕਸ਼ਨ ਹੋਈ ਉਹਦੇ 'ਚ ਸਾਡਾ ਹੱਕ ਸੀਗਾ ਔਰ ਸਾਨੂੰ ਮੈਂਬਰਾਂ, ਤੁਸੀਂ ਦੱਸੋ ਸਰਕਾਰ ਕਿੱਥੇ ਆ? ਹੁਣ ਜਿਹੜੇ ਉਹਨਾਂ ਦੇ 4 ਮੈਂਬਰ ਬਣੇ ਆ, ਉਹ ਤਾਂ ਹੋ ਗਏ ਗੈਰ ਸਰਕਾਰੀ, ਤੇ ਜਿਹੜੇ ਸਾਡੇ ਮੈਂਬਰ ਜਿਹੜੇ ਚੁਣੇ ਗਏ ਆ, ਉਹਨਾਂ ਨੂੰ ਉਹ ਕਹਿ ਦੇਣ ਵੀ ਉਹ 5 ਜਿਹੜੇ ਉਹ ਸਰਕਾਰੀ ਆ। ਦੱਸੋ ਕੋਈ ਗੱਲ ਬਣਦੀ ਆ? ਗੱਲ ਕੋਈ ਦਲੀਲ ਨਾਲ ਕਰਨੀ ਚਾਹੀਦੀ, ਤੱਥ ਨਾਲ ਕਰਨੀ ਚਾਹੀਦੀ ਹੈ। ਇਹਦਾ ਕੇਵਲ ਸੁੱਕਾ ਵਿਰੋਧ, ਇੱਕ ਜਲਸ ਆ, ਈਰਖਾ ਵਾ, ਈਰਖਾ ਭਾਵ ਆ। ਹੁਣ ਸਾਡਾ ਗਰੁੱਪ ਜਿਹਨੂੰ ABC ਮਰਜ਼ੀ, ਜਿਹਨੂੰ ਮਰਜ਼ੀ ਬਣਾਵੇ, ਉਹਨਾਂ ਨੇ ABC ਜਿਹਨੂੰ ਮਰਜ਼ੀ ਬਣਾਇਆ, ਸਾਨੂੰ ਕੀ ਇਤਰਾਜ਼ ਆ? ਉਹਨਾਂ ਦੇ ਜਿੰਨੇ ਮੈਂਬਰ ਬਣਦੇ ਸੀ ਉਹਨਾਂ ਨੇ ਬਣਾ ਲਏ। ਹਾਂ, ਮੈਂਬਰ ਦੀਆਂ ਸ਼ਰਤਾਂ ਪੂਰੀਆਂ ਕਰਦਾ ਹੋਣਾ ਚਾਹੀਦਾ। ਹੁਣ ਸਾਡੇ ਜਿਹੜਾ ਗਰੁੱਪ ਮੈਨੂੰ ਜਰਨਲ ਗਰੁੱਪ ਦੇ ਵਿੱਚ ਬਣਾਇਆ ਗਿਆ, ਇੰਟੈਲੈਕਚੁਅਲ ਗਰੁੱਪ ਦੇ ਵਿੱਚ ਬਣਾਇਆ ਗਿਆ, ਗੁਰੂ ਦੀ ਕਿਰਪਾ, ਮੈਂ ਦੁਨੀਆ ਭਰ 'ਚ ਸਿੱਖੀ ਦਾ ਪ੍ਰਚਾਰ ਕਰ ਰਿਹਾ ਪਿਛਲੇ 3 ਦਹਾਕਿਆਂ ਤੋਂ। ਪੰਥ ਵੱਲੋਂ ਵੱਡੇ ਸਨਮਾਨ ਜਿਹੜੇ ਆ ਉਹ ਮਿਲੇ ਆ। ਇੱਕੋ ਇੱਕ ਸਿੱਖ ਪ੍ਰੀਚਰ ਆ ਜਿਹਨੂੰ ਅੰਬੈਸਡਰ ਆਫ ਪੀਸ ਨਿਯੁਕਤ ਕੀਤਾ ਗਿਆ ਯੂਨੀਵਰਸਲ ਪੀਸ ਫੈਡਰੇਸ਼ਨ ਦੇ ਵੱਲੋਂ, UNO ਤੋਂ ਮਾਨਤਾ ਪ੍ਰਾਪਤ, 172 ਦੇਸ਼ਾਂ 'ਚ ਉਹਨਾਂ ਦੇ ਦਫ਼ਤਰ ਆ। ਵਾਸ਼ਿੰਗਟਨ ਦੇ ਵਿੱਚ, ਅਮਰੀਕਾ ਦੇ ਵਿੱਚ ਮੈਨੂੰ ਆ ਬਕਾਇਦਾ ਸਰਟੀਫਿਕੇਟ ਲੱਗਾ ਹੋਇਆ, ਤੁਸੀਂ ਦੇਖੋ, ਅੰਬੈਸਡਰ ਆਫ ਪੀਸ, ਪਹਿਲਾ ਸਿੱਖ ਪ੍ਰੀਚਰ ਆ ਜਿਹਨੂੰ ਨਿਯੁਕਤ ਕੀਤਾ। ਬੜਾ ਮਾਣ ਸੰਗਤਾਂ ਨੇ ਦੁਨੀਆ ਭਰ 'ਚ ਦਿੱਤਾ। ਸੋ ਮੈਂ ਸ਼ਰਤਾਂ ਪੂਰੀਆਂ ਕਰਦਾ, ਗੁਰਮਤ ਦਾ, ਗੁਰਮਰਿਆਦਾ, ਗੁਰੂ ਦੀ ਕਿਰਪਾ ਦੇ ਨਾਲ ਪੰਥ ਦਾ, ਸੰਗਤਾਂ ਦਾ ਸੇਵਾਦਾਰ ਹੋਣ ਨਾਤੇ। ਸੋ ਇਹ ਜਿਹੜੇ ਬਿਆਨਬਾਜ਼ੀ ਹੋ ਰਹੀ ਹੈ ਵਿਰੋਧੀ ਧਿਰ ਵਿਪਕਸ਼ ਦੇ ਵੱਲੋਂ, ਉਹ ਕੇਵਲ ਉਹਨਾਂ ਦੇ, ਮੈਂ ਸਮਝਦਾ ਕਿ ਅੱਜ ਉਹ ਜਿਸ ਤਰੀਕੇ ਦੇ ਨਾਲ ਉਹ ਚੋਣ ਹਾਰੇ ਆ ਉੱਥੇ 40 ਮੈਂਬਰਾਂ ਵਾਲੇ 'ਚ ਮੇਰੇ ਬਣਨ ਕਰਕੇ, ਤਾਂ ਉਹ ਉਹਨਾਂ ਦਾ ਉਹ ਜਿਹੜੀ ਹਰਾਸਮੈਂਟ ਆ ਉਹਨਾਂ ਨੂੰ, ਜਾਂ ਉਹ ਜਿਹੜੀ ਉਹਨਾਂ ਦੀ ਈਰਖਾ ਤੇ ਜਲਸ ਆ, ਉਹ ਝਲਕ ਰਹੀ ਆ, ਹੋਰ ਇਹਦੇ ਵਿੱਚ ਕੁਝ ਵੀ ਨਹੀਂ ਆ। ਇਹਦੇ ਵਿੱਚ 40 ਮੈਂਬਰਾਂ ਨੇ 9 ਮੈਂਬਰ ਚੁਣੇ ਆ, 16 ਉਹਨਾਂ ਦੇ ਸੀ, ਉਹਨਾਂ ਨੇ 4 ਚੁਣ ਲਏ, ਸਾਡੇ 24 ਸੀ, 24 ਨੇ 5 ਚੁਣ ਲਏ ਆ। ਸੋ ਇਸ ਤਰ੍ਹਾਂ ਜਿਹੜਾ ਇਹ ਚੋਣ ਜਿਹੜੀ ਆ ਹੋਈ ਆ। ਕੋਈ ਵੀ ਇਲੈਕਸ਼ਨ ਤੁਸੀਂ ਦੇਖੋ, ਜਥੇਦਾਰ ਟੌਹੜਾ ਸਾਹਿਬ ਇੱਕ ਵਾਰ ਇਲੈਕਸ਼ਨ ਲੜੇ ਔਰ ਬਾਕੀ ਵਾਰ ਉਹ ਨਾਮਜ਼ਦ ਹੋ ਕੇ ਪ੍ਰਧਾਨ ਬਣਦੇ ਰਹੇ। ਚੋਣ ਹਾਰ ਗਏ ਸੀ ਅਰੁਣ ਜੇਟਲੀ ਅੰਮ੍ਰਿਤਸਰ ਤੋਂ MP ਦੀ, ਪਰ ਉਹਨਾਂ ਨੂੰ ਉਹਨਾਂ ਦੇ ਧੜੇ ਨੇ, ਪਾਰਟੀ ਨੇ ਉਹਨਾਂ ਨੂੰ ਮੁੜ ਕੋਆਪਟ ਕਰਕੇ ਦੇਸ਼ ਦਾ ਫਾਈਨਾਂਸ ਮਿਨਿਸਟਰ ਬਣਾਇਆ, ਡਿਫੈਂਸ ਮਿਨਿਸਟਰ ਬਣਾਇਆ। ਹੁਣ ਵੀ ਪੰਜਾਬ ਤੋਂ ਇੱਕ MP ਚੋਣ ਹਾਰ ਗਿਆ ਸੀਗਾ, ਕੇਂਦਰ ਸਰਕਾਰ ਨੇ, ਪਾਰਟੀ ਨੇ ਉਹਨਾਂ ਨੂੰ ਨਾਮਜ਼ਦ ਕਰਕੇ ਤੇ ਰੇਲ ਮਿਨਿਸਟਰ ਬਣਾਇਆ ਹੋਇਆ। ਸੋ ਇਸ ਕਾਰਨ ਕਰਕੇ ਇਹ ਨਹੀਂ ਹੁੰਦਾ ਕਿ ਜਿਹੜਾ ਬੰਦਾ ਚੋਣ ਨਹੀਂ ਜਿੱਤ ਸਕਿਆ, ਚੋਣ ਕਿਸੇ ਦੀ ਸ਼ਖਸੀਅਤ ਨਾਲ ਸੰਬੰਧ ਨਹੀਂ ਰੱਖਦੀ। ਜੇ ਸਿੱਖ ਪੰਥ ਵਿੱਚ ਦੇਖੀਏ ਤੇ ਸਰਦਾਰ ਕਪੂਰ ਸਿੰਘ ਜਿਹੜੇ ਪੰਥ ਦੇ ਰੋਸ਼ਨ ਦਿਮਾਗ ਸੀਗੇ, ਸੰਤ ਜਰਨੈਲ ਸਿੰਘ ਨਾਲ ਵੀ ਉਹਨਾਂ ਦੀਆਂ ਮੀਟਿੰਗਾਂ ਤੇ ਪੰਥ ਅੱਜ ਉਹਨਾਂ ਨੇ ਕਿਤਾਬਾਂ ਲਿਖੀਆਂ, ਪੁੰਦਰੀਕ, ਸਾਚੀ ਸਾਖੀ, ਉਹ IAS ਸੀਗੇ ਸਰਦਾਰ ਕਪੂਰ ਸਿੰਘ। ਪਰ ਇਲੈਕਸ਼ਨ ਦੇ ਵਿੱਚ ਉਹ ਸੰਤ ਫਤਿਹ ਸਿੰਘ ਦੇ ਇੱਕ ਅਨਪੜ੍ਹ ਡਰਾਈਵਰ ਦੇ ਕੋਲੋਂ ਚੋਣ ਹਾਰ ਗਏ ਸੀਗੇ। ਕਿਉਂ ਇੱਕ ਵੇਵ ਹੁੰਦੀ ਆ, ਇੱਕ ਹਵਾ ਹੁੰਦੀ ਆ ਕਿ ਉਹਦੇ ਵਿੱਚ ਕੋਈ ਚੋਣ। ਪੰਜਾਬ ਦਾ ਚੀਫ ਮਿਨਿਸਟਰ ਸੀ, ਚੀਫ ਮਿਨਿਸਟਰ ਦੋ ਜਗ੍ਹਾ ਤੋਂ ਲੜਿਆ, ਆਹੀ ਜਿਹੜੀ ਪਿਛਲੀ ਵਿਧਾਨ ਸਭਾ ਹੋਈ ਹੈ, ਦੋਨੇ ਸੀਟਾਂ ਹਾਰ ਗਿਆ। ਉਸ ਤੋਂ ਬਾਅਦ ਉਹਦੀ ਪਾਰਟੀ ਨੇ ਉਹਨੂੰ ਬਾਈ ਇਲੈਕਸ਼ਨ ਦਾ ਟਿਕਟ ਦਿੱਤਾ ਜਲੰਧਰ ਦਾ, ਤਾਂ ਉਹ ਦੋ ਸੀਟਾਂ ਹਾਰਿਆ ਸੀ ਵਿਧਾਨ ਸਭਾ ਦੀਆਂ, ਉੱਥੇ 9 ਸੀਟਾਂ ਵਿਧਾਨ ਸਭਾ ਦੀਆਂ ਜਿੱਤ ਗਿਆ, ਉਹ ਜਿੱਤ ਕੇ MP ਬਣ ਗਿਆ। ਸੋ ਇਸ ਕਾਰਨ ਕਰਕੇ ਕੋਈ ਵੀ ਮੈਚ ਆਖਰੀ ਨਹੀਂ ਹੁੰਦਾ, ਇੰਨੀਆਂ ਚੀਕਾਂ ਨਹੀਂ ਮਾਰਨੀਆਂ ਚਾਹੀਦੀਆਂ ਵਿਰੋਧੀਆਂ ਨੂੰ। ਮੈਂ ਕਹਿਣਾ ਚਾਹੁੰਦਾ ਵੀ ਇਹ ਹਾਰ ਦੇ ਨਤੀਜੇ ਆ, ਉਹਨਾਂ ਦੀ ਬੁਖਲਾਹਟ ਆਏ, ਇਹ ਬੁਖਲਾਹਟ ਦਾ ਨਤੀਜਾ ਕਿ ਉਹ ਚੀਕਾਂ ਮਾਰ ਰਹੇ ਆ ਕਿ ਦਾਦੂਵਾਲ ਕਿਉਂ ਵਿੱਚ ਆ ਗਿਆ, ਇਹ ਤਾਂ ਚੋਣ ਨਹੀਂ ਜਿੱਤ ਸਕੇ। ਸੋ ਚੋਣ ਨਾ ਜਿੱਤਣਾ ਦੂਜੀ ਚੋਣ ਲੜਨ ਅੱਗੇ ਰੁਕਾਵਟ ਨਹੀਂ ਹੁੰਦੀ। ਇਹ ਚੋਣ ਜਿਹੜੀ 11 ਪਿੰਡਾਂ ਦੀ ਸੀ ਇਹਦੇ ਵਿੱਚ ਨਹੀਂ, ਤੇ ਹੁਣ ਜਿਹੜੀ ਚੋਣ 24 ਮੈਂਬਰ, ਅੱਧੇ ਤੋਂ ਵੱਧ ਹਰਿਆਣਾ ਆਉਂਦਾ, ਤੇ ਜੇਕਰ 4 ਮੈਂਬਰ 5 ਮੈਂਬਰ ਵੀ ਲਾ ਲਈਏ ਤਾਂ ਫੇਰ ਵੀ 500 ਪਿੰਡ ਆਉਂਦਾ। ਉਹਨਾਂ ਦੇ ਜਿੱਤੇ ਹੋਏ ਮੈਂਬਰਾਂ ਨੇ ਮੇਰੇ ਹੱਕ 'ਚ ਬਹੁਮਤ ਦੇ ਕੇ ਮੈਨੂੰ ਵੋਟ ਤੇ ਮੈਂਬਰ ਬਣਾਇਆ, ਮੁੜ ਕੋਆਪਰੇਟ ਕੀਤਾ ਵਾ। ਸਰਕਾਰ ਨੇ ਕੋਈ ਵੋਟ ਨਹੀਂ ਪਾਈ ਇਹਦੇ 'ਚ, ਸਰਕਾਰ ਨੇ ਨਿਰਪੱਖ ਰੋਲ ਅਦਾ ਕੀਤਾ ਪਹਿਲਾਂ ਵੀ ਤੇ ਹੁਣ ਵੀ, ਹੁਣ ਵੀ ਤੁਹਾਡੇ ਸਾਹਮਣੇ। ਅਸੀਂ ਇਸ ਤਰੀਕੇ ਦੇ ਨਾਲ ਸੋ ਵਿਰੋਧੀਆਂ ਨੂੰ ਮੈਂ ਅਪੀਲ ਕਰਨੀ ਚਾਹੁੰਦਾ ਕਿ ਸੇਵਾ ਦਾ ਕੰਮ ਆ, ਰਲ ਮਿਲ ਕੇ ਕਰਨਾ ਚਾਹੀਦਾ। ਇੰਨੀ ਬੁਖਲਾਹਟ ਨਹੀਂ, ਇੰਨੀ ਜਲਸ ਦੀ ਭਾਵਨਾ, ਈਰਖਾ ਦੀ ਭਾਵਨਾ, ਦਵੈਸ਼ ਦੀ ਭਾਵਨਾ ਜਿਹੜੀ ਉਹ ਨਹੀਂ ਰੱਖਣੀ ਚਾਹੀਦੀ। ਗੁਰਸਿੱਖਾਂ ਨੂੰ ਤੇ ਨਿਮਰਤਾ, ਨਿਰਮਾਨਤਾ ਸਤਿਗੁਰ ਨੇ ਸਿਖਾਈ ਹੈ, ਭਾਈਚਾਰਾ, ਪਿਆਰ ਤੇ ਮੇਲ ਸਿਖਾਇਆ। ਭਾਈ ਕਨ੍ਹਈਆ ਵਰਗੀ ਬਿਰਤੀ ਰੱਖਣੀ ਚਾਹੀਦੀ ਹੈ। ਹਾਂ, ਜਿੱਥੇ ਕਿਤੇ ਕੋਈ ਗੱਲ ਲੱਗਦੀ ਬੈਠ ਕੇ ਡਿਬੇਟ ਕਰੋ, ਬੈਠ ਕੇ ਗੱਲਬਾਤ ਕਰੋ, ਆਹਮੋ ਸਾਹਮਣੇ ਦਲੀਲ ਨਾਲ ਕਰੋ। ਪਿੱਠ ਪਿੱਛੇ ਤਾਂ ਤੁਸੀਂ PM ਨੂੰ ਗਾਲਾਂ, ਪਿੱਠ ਪਿੱਛੇ ਤਾਂ ਟਰੰਪ ਨੂੰ ਗਾਲਾਂ ਕੱਢੀ ਜਾਓ। ਕਿੱਡੇ ਗਾਣੇ ਬਣੇ ਸੀ ਟਰੰਪ ਦੇ ਉੱਤੇ, ਟਰੰਪ ਦੀ ਵੀ ਅਸੀਂ ਪਰਵਾਹ ਨਹੀਂ, ਦੁੱਕੀ ਤਿੱਕੀ ਟਰੰਪ ਦੀ ਪਰਵਾਹ ਨਹੀਂ ਕਰਦੇ। ਹੁਣ ਟਰੰਪ ਜਦੋਂ ਆਇਆ ਉਹਨੇ ਪਹਿਲੇ ਲਲਕਾਰੇ 'ਚ ਹੀ ਸਾਰੇ ਫੜ ਫੜ ਕੇ ਜਿੱਦਾਂ ਬਾਹਰ ਕੱਢੇ, ਹੁਣ ਦੇਖ ਲਓ ਤੁਹਾਡੇ ਸਾਹਮਣੇ ਆ, ਪਿੱਠ ਪਿੱਛੇ ਤਾਂ ਟਰੰਪ ਨੂੰ ਵੀ ਗਾਲਾਂ ਕੱਢੀ ਜਾਂਦੇ ਆ। ਸੋ ਇਸ ਕਾਰਨ ਕਰਕੇ ਇਹ ਜਿਹੜੀਆਂ ਗੱਲਾਂ ਨੇ, ਇਹ ਮੈਂ ਸਮਝਦਾ ਸੰਗਤ ਨੂੰ ਗੁੰਮਰਾਹ ਕਰਨ ਵਾਲੀਆਂ ਗੱਲਾਂ, ਸੰਗਤ ਨੂੰ ਗੁੰਮਰਾਹ ਨਹੀਂ ਕਰਨਾ ਚਾਹੀਦਾ। ਸਾਨੂੰ ਜਿਹੜੀ ਸੇਵਾ ਭਾਵਨਾ ਦੀ ਗੱਲ ਹੈ। ਨਾਲੇ ਦੂਸਰੀ ਗੱਲ ਵੱਡੀ ਇਹ ਕਿ ਜੇ ਅਸੀਂ ਆਪ ਖੁਦ ਵੱਡੀ ਲਕੀਰ ਨਹੀਂ ਮਾਰ ਸਕਦੇ ਤੇ ਸਾਨੂੰ ਕਿਸੇ ਦੀ ਲਕੀਰ ਨਹੀਂ ਮਿਟਾਉਣੀ ਚਾਹੀਦੀ। ਜੋ ਕਿਸੇ ਦਾ ਮਾਣ ਸਨਮਾਨ ਆ, ਜੋ ਕਿਸੇ ਦੀ ਸੇਵਾ ਭਾਵਨਾ, ਜੇ ਤੁਸੀਂ ਉੱਦਾਂ ਦੀ ਨਹੀਂ ਕਰ ਸਕਦੇ ਤਾਂ ਤੁਹਾਨੂੰ ਕਿਸੇ ਦੀ ਲਕੀਰ ਢਾਉਣ ਦਾ ਕੋਈ ਹੱਕ ਨਹੀਂ ਹੈ। ਤੁਸੀਂ ਨੇੜੇ ਵੱਡੀ ਲਕੀਰ ਮਾਰੋ। ਅਸੀਂ ਦਿਨ ਕਿਤੇ, ਦੁਪਹਿਰ ਕਿਤੇ, ਰਾਤ ਕਿਤੇ ਧਰਮ ਪ੍ਰਚਾਰ ਪ੍ਰਸਾਰ ਲਈ ਕਦੇ ਪੰਜਾਬ, ਕਦੇ ਹਰਿਆਣਾ, ਕਦੇ ਦਿੱਲੀ, ਕਦੇ ਰਾਜਸਥਾਨ, ਕਦੇ ਵਿਦੇਸ਼ਾਂ 'ਚ। ਤੇ ਜਿਹੜੇ ਖੂਹ ਦੇ ਡੱਡੂ ਆ, ਛੱਪੜ ਦੇ ਡੱਡੂ ਆ, ਉਹਨਾਂ ਲਈ ਤਾਂ ਉਹੀ ਸਮੁੰਦਰ ਲੱਗਦਾ। ਉਹਨਾਂ ਨੂੰ ਉਹੋ ਜਿਹੀ ਸੋਚ ਆ, ਉਹੋ ਜਿਹੀਆਂ ਗੱਲਾਂ ਨੇ ਉਹਨਾਂ ਦੀਆਂ। ਇਸ ਦਾਇਰੇ ਤੋਂ ਤਾਂ ਨਿਕਲਣਾ ਚਾਹੀਦਾ। ਉਹਨਾਂ ਨੂੰ ਸੇਵਾ ਸੰਭਾਲ ਮਿਲੀ ਆ, ਸੰਗਤ ਨੇ ਜੇ ਉਹਨਾਂ ਨੂੰ ਮੌਕਾ ਦਿੱਤਾ ਤੇ ਉਹਨਾਂ ਨੂੰ ਈਰਖਾ ਦਵੈਸ਼ ਦੀ ਭਾਵਨਾ ਚੋਂ ਨਿਕਲ ਕੇ ਸੇਵਾ ਦੇ ਮੈਦਾਨੇ ਜੰਗ ਵਿੱਚ ਆਉਣਾ ਚਾਹੀਦਾ, ਸੇਵਾ ਕਰਨੀ ਚਾਹੀਦੀ। ਇੱਕ ਦੂਜੇ ਨਾਲੋਂ ਵੱਧ ਸੇਵਾ ਕਰੋ। ਜੇ ਕੋਈ ਜਪਜੀ ਸਾਹਿਬ ਪੜ੍ਹਦਾ, ਤੁਸੀਂ ਦੋ ਵਾਰੀ ਪੜ੍ਹੋ। ਕੋਈ ਇੱਕ ਸੁਖਮਨੀ ਸਾਹਿਬ ਪੜ੍ਹਦਾ, ਤੁਸੀਂ ਦੋ ਵਾਰੀ ਪੜ੍ਹੋ। ਤੁਸੀਂ ਇਹ ਸੇਵਾ ਵਾਲੇ ਪਾਸੇ ਨਿਤਨੇਮ ਵਧਾਓ, ਸਿਮਰਨ ਵਧਾਓ। ਇਹ ਈਰਖਾ ਦਵੈਸ਼ ਦੀਆਂ ਗੱਲਾਂ 'ਚ ਕੁਝ ਨਹੀਂ ਰੱਖਿਆ ਹੋਇਆ।